Amritpal ਦੇ ਮਾਤਾ ਬੋਲਦੇ ਨੇ ਕਿ ਪੰਜਾਬ ਦੇ ਵਿੱਚ ਤਾਂ ਕੋਈ ਕੁੱਤਾ ਵੀ ਮਰ ਜਾਂਦਾ, ਕੋਈ ਬਿੱਲਾ ਵੀ ਮਰ ਜਾਂਦਾ ਤਾਂ Amritpal ਦੇ ਨਾਮੇ ਲੱਗ ਜਾਂਦਾ, ਜਦ ਕਿ ਦੋ ਵੱਡੇ ਜਿਹੜੇ ਕਤਲਾਂ ਦੀ ਗੱਲ, ਗੁਰਪ੍ਰੀਤ Hari Nau ਦੇ ਕਤਲ ਦੀ ਗੱਲ ਹੁੰਦੀ ਹੈ।
ਏਡੀ ਵਿਗੜੀ ਹੋਈ ਔਰਤ ਹੈ, ਹੁਣ ਇਹ ਇਸ਼ਾਰਿਆਂ ਦੇ ਵਿੱਚ ਗੁਰਪ੍ਰੀਤ Hari Nau ਨੂੰ ਕੁੱਤਾ ਬਿੱਲੀ ਕਰਦੀ ਹੈ। ਇਹਨੂੰ ਪੁੱਛਣਾ ਚਾਹੁੰਦੇ ਆ, ਉਹ ਕੁੱਤਾ ਬਿੱਲੀ ਹੀ ਸੀ ਜਿਹਨੇ ਇਹਦੇ ਮੁੰਡੇ ਨੂੰ Amritpal ਨੂੰ ਭਾਈ ਅਵਤਾਰ ਸਿੰਘ ਖੰਡੇ ਨਾਲ ਇੰਟਰੋਡਿਊਸ ਕੀਤਾ ਹੈ, ਜਿਹਨੇ ਬਾਈ ਦੀਪ ਸਿੱਧੂ ਨਾਲ ਇੰਟਰੋਡਿਊਸ ਕੀਤਾ, ਉਹ ਤਾਂ ਦੋਨਾਂ ਨੂੰ ਸੀ ਜਾਣਦਾ ਹੈ।
ਜੀ
ਨੈਰੋ ਮਾਈਂਡਡ ਔਰਤ ਹੈ, ਇਹਨੂੰ ਸਮਝ ਨਹੀਂ ਹੈਗੀ। ਭਾਈ ਅਵਤਾਰ ਸਿੰਘ ਖੰਡਾ ਸੀ ਜਿਨ੍ਹਾਂ ਨੇ ਇਹ ਮੁੰਡੇ ਨੂੰ Amritpal ਨੂੰ ਇੱਥੋਂ ਤੱਕ ਪਹੁੰਚਾਇਆ ਹੈ।
ਜੀ।
ਕਿਸੇ ਇੰਟਰਵਿਊ 'ਚ ਉਹਨੂੰ ਦੁੱਕੀ ਤਿੱਕੀ ਵੀ ਕਹਿੰਦੀ ਸੀ।
ਬੜੇ ਹੀ ਸਪਸ਼ਟ ਤਰੀਕੇ ਉਹਨਾਂ ਦੀ ਮਾਤਾ ਨੇ ਇੱਕ ਗੱਲ ਆਖੀ ਹੈ ਕਿ ਮੇਰੇ ਰਾਹੀਂ Amritpal ਨੇ ਸੁਨੇਹਾ ਭੇਜਿਆ ਕਿ ਜੋ ਵੀ ਕਿਸੇ ਦੇ ਮਨ 'ਚ ਵਲਵਲੇ ਨੇ ਮੈਂ ਉਹ ਦੂਰ ਕਰ ਦਿੰਦਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਜਾਂਦਾ ਤੇ ਉੱਥੇ ਮੈਂ ਹਰ ਤਰੀਕੇ ਦਾ ਸਪਸ਼ਟੀਕਰਨ ਜਾਂ ਜਵਾਬ ਦੇਣ ਨੂੰ ਤਿਆਰ ਹਾਂ।
ਜਦੋਂ Amritpal ਪਾਰਲੀਮੈਂਟ ਦੇ ਵਿੱਚ ਓਥ ਲੈਣ ਆਇਆ ਸੀ, ਸਹੁੰ ਚੱਕਣ ਆਇਆ ਸੀ, ਉਦੋਂ Amritpal ਨੇ ਆਪਦੀ ਮਾਤਾ ਨੂੰ ਕਿਹਾ ਸੀ ਕਿ ਮੇਰਾ ਖਾਲਿਸਤਾਨ ਨਾਲ ਸੰਬੰਧ ਨਹੀਂ ਹੈਗਾ। ਫਿਰ ਉਹੀ ਸ਼ਬਦ ਜਿਹੜੇ ਸੀ ਬਲਵਿੰਦਰ ਕੌਰ ਨੇ ਬਾਹਰ ਆ ਕੇ ਮੀਡੀਆ ਨੂੰ ਕਿਹਾ ਹੈ ਕਿ ਮੇਰਾ ਮੁੰਡਾ ਬਿਲਕੁਲ ਖਾਲਿਸਤਾਨੀ ਨਹੀਂ ਹੈਗਾ। ਇਹ ਫਿਰ ਜੇ Amritpal ਨੇ ਕਹਿ ਦਿੱਤਾ ਕਿ ਮੇਰੀ ਮਾਂ ਝੂਠ ਬੋਲਦੀ ਹੈ, ਫਿਰ ਆਪਾਂ ਇਹਦਾ ਕੋਈ ਜ਼ਿੰਮੇਵਾਰ ਸਟੇਟਮੈਂਟ ਨਹੀਂ ਕਹਿ ਸਕਦੇ। ਜੇ Amritpal ਇਹ ਗੱਲ ਕਰਨਾ ਚਾਹੁੰਦਾ ਹੈ ਤੇ ਫਿਰ ਉਹ ਅਕਾਲ ਤਖਤ ਸਾਹਿਬ ਨੂੰ ਜੇਲ੍ਹ ਚੋਂ ਸਿੱਧਾ ਅਪਰੋਚ ਕਰ ਸਕਦਾ ਹੈ।
ਪਰ ਉਹ ਕਾਰਨ ਕਹਿੰਦੇ ਕਿ ਲਿਖਤੀ ਰੂਪ ਦੇ ਵਿੱਚ ਉੱਥੋਂ ਤਾਂ ਨਹੀਂ ਚਿੱਠੀ ਦੇ ਪਾਏ ਕਿ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਕੋਈ ਪੰਜਾਬੀ ਪੜ੍ਹਨ ਵਾਲਾ ਨਹੀਂ ਸੀ, ਬਿਨਾਂ ਪੜ੍ਹੇ ਉਹ ਬਾਹਰ ਨਹੀਂ ਜਾਣ ਦਿੰਦੇ ਚਿੱਠੀ।
ਮੇਰੀ ਨਜ਼ਰ 'ਚ ਲੈਂਗੁਏਜ ਬੈਰੀਅਰ ਨਹੀਂ ਹੈਗਾ, ਨੀਅਤ ਨਹੀਂ ਹੈਗੀ। ਜੇ ਨੀਅਤ ਸਾਫ਼ ਹੋਏ ਤਾਂ Amritpal ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੇ, ਐਡਰੈਸ ਕਰੇ। Amritpal ਅੰਗਰੇਜ਼ੀ ਵੀ ਜਾਣਦਾ ਹੈ, ਹਿੰਦੀ ਵੀ ਜਾਣਦਾ ਹੈ। ਅੱਜ ਕੱਲ੍ਹ ਤਾਂ ਤੁਹਾਡੇ ਕੋਲ ਸੌਫਟਵੇਅਰ ਹੈ ਕਿ ਤੁਸੀਂ ਭਾਵੇਂ ਸੰਸਕ੍ਰਿਤ ਨੂੰ ਵੀ ਸਕੈਨ ਕਰੋ ਤੇ ਉਹਨੂੰ ਅੰਗਰੇਜ਼ੀ 'ਚ ਕਰ ਲਓ, ਉਹਨੂੰ ਪੰਜਾਬੀ 'ਚ ਕਰ ਲਓ। ਜੇਲ੍ਹ ਦੇ ਵਿੱਚ ਉੱਥੇ ਜਿਹੜਾ ਇੱਕ ਬੰਦਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਹੈ, ਪੰਜਾਬੀ ਪੜ੍ਹਨੀ, ਲਿਖਣੀ ਤੇ ਸੁਣਨੀ ਜਾਣਦਾ ਹੈ।
ਉੱਥੇ ਪ੍ਰਸ਼ਾਸਨ ਦੇ ਵਿੱਚ
ਜਦੋਂ ਅਸੀਂ ਜੇਲ੍ਹ 'ਚ ਜਾਂਦੇ ਹਾਂ ਤੇ ਉਹਦੀ ਡਿਊਟੀ ਹੁੰਦੀ ਹੈ ਸਾਡੇ ਡਾਕੂਮੈਂਟਸ ਨੂੰ ਪੜ੍ਹਨਾ, ਪੰਜਾਬੀ ਲੈਂਗੁਏਜ ਨੂੰ ਸਮਝਣਾ ਤੇ ਅਸਾਮੀਆਂ ਨੂੰ ਸਮਝਾਉਣਾ।
ਹੋਰ ਵਕੀਲ ਸਾਹਿਬ ਦਾ ਇੰਟਰਵਿਊ ਆਇਆ ਸੀ ਜਿਨ੍ਹਾਂ ਨੇ ਕਿਹਾ ਕਿ ਇਹ ਤਾਂ ਕਕਾਰਾਂ ਦੇ ਵਿੱਚ ਵੀ ਨਸ਼ੇ ਪਾ ਕੇ ਕਰਦੇ ਰਹੇ ਆ, ਵਹੀਰ ਵੇਲੇ ਵੀ ਨਸ਼ਾ ਕਰਦੇ ਰਹੇ ਆ, ਕਿਰਪਾਨਾਂ ਦੇ ਵਿੱਚ ਵੀ ਜਿਹੜੇ ਗੋਲੀਆਂ ਪਾ ਕੇ ਜਾਂ ਹੋਰ ਚੀਜ਼ਾਂ ਲੈ ਕੇ ਆਉਂਦੇ ਰਹੇ ਆ।
ਉਹ ਨਕੋਦਰ ਦੇ ਵਿੱਚ ਇਹਦੇ ਕੁਛ ਸਾਥੀਆਂ ਦਾ ਵਕੀਲ ਸੀ। ਜਦੋਂ ਰਿਮਾਂਡ 'ਚ ਲੈ ਕੇ ਆਏ ਨੇ ਤੇ ਉਹ ਜਿਹੜਾ ਉੱਪਰ ਕੱਲਾ ਕਿਰਪਾਨ ਦਾ ਹੱਥਾ ਹੀ ਸੀ, ਕਵਰ ਸੀ, ਵਿੱਚ ਨਸ਼ਾ ਸੀ।
ਕਵਰ ਜੀ, ਹੱਥਾਂ
ਉਹ ਫਿਰ ਪੁਲਿਸ ਵਾਲਿਆਂ ਨੇ ਵਿੱਚ ਸਭ ਨੂੰ ਦਿਖਾਇਆ ਕਿ ਆਹ ਦੇਖੋ ਤੁਹਾਡੇ ਬੰਦੇ ਕੀ ਕਰਦੇ।
ਕਿ ਜੇ ਉਹ ਆ ਕੇ ਗੁਰਪ੍ਰੀਤ Hari Nau ਜਾਂ ਇਹਨਾਂ ਸਾਰੇ ਮਸਲਿਆਂ ਉੱਤੇ ਕੋਈ ਸਪਸ਼ਟੀਕਰਨ ਦੇ ਕੇ ਜਾਂਦਾ, ਤੁਹਾਨੂੰ ਲੱਗਦਾ ਕਿ ਉਹ ਵਿਰੋਧ ਦੇ ਵਿੱਚ ਘਟਾਅ ਆਊਗਾ ਜੋ ਵਿਰੋਧ ਚੱਲ ਰਿਹਾ?
ਉੱਥੇ ਅਰਦਾਸ ਕਰਕੇ ਕਹੇ ਕਿ ਮੈਂ ਸੱਚੇ ਮਨੋਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹੈਗਾ, ਜੋ ਆ ਕੇ ਨਾਰਕੋ ਪੋਲੀਗ੍ਰਾਫ ਟੈਸਟ ਕਰਾ ਲੈਂਦਾ ਅਸੀਂ ਉਹਦੇ ਹੱਕ 'ਚ ਹੋਵਾਂਗੇ, ਕੋਈ ਗੱਲ ਨਹੀਂ।
ਇੱਕ ਇਹਦੀ ਕਹੇ ਦੇ ਨਾਲ ਉਹ ਨਾਰਕੋ ਟੈਸਟ ਹੋ ਸਕਦਾ, ਕਿਸੇ ਹੋਰ ਸਿਨੈਰੀਓ ਦੇ ਵਿੱਚ ਨਹੀਂ ਕੀਤਾ ਜਾ ਸਕਦਾ ਬਾਏ ਲਾਅ?
ਦੇਖੋ, ਜਿਹੜਾ ਨਾਰਕੋ ਟੈਸਟ ਹੁੰਦਾ ਹੈ ਉਹ ਅਕਿਊਜ਼ਡ ਨੂੰ ਬਹੁਤ ਰਾਈਟਸ ਨੇ, ਉਹਦੀ ਵਿਸ਼ ਤੋਂ ਬਿਨਾਂ ਨਾਰਕੋ ਟੈਸਟ ਨਹੀਂ ਕਰਾਇਆ ਜਾ ਸਕਦਾ।
ਜੀ।
ਬੜੇ ਰੇਅਰੈਸਟ ਟੂ ਰੇਅਰੈਸਟ ਕੇਸ ਹੈ ਜਿੱਥੇ ਇਹ ਹੋਇਆ ਹੋਵੇ।
ਲਿਸਟ ਦੇ ਵਿੱਚ ਤੁਹਾਡਾ ਨਾਮ ਵੀ ਹੈ ਜਿਹੜੀ ਉਹ ਲਿਸਟ ਜਿਹਨੂੰ ਇਹ ਕਹਿ ਰਹੇ ਕਿ ਏਜੰਸੀਆਂ ਨੇ ਜਾਰੀ ਕਰਵਾਈ ਹੈ, ਉਸ ਲਿਸਟ ਦੇ ਵਿੱਚ ਤੁਹਾਡਾ ਨਾਮ ਆ। ਤੁਸੀਂ ਕੀ ਸੋਚਦੇ ਹੋ, ਏਜੰਸੀਆਂ ਨੇ ਜਾਰੀ ਕੀਤੀ ਹੈ ਜਾਂ Amritpal ਧੜੇ ਦੀ ਲਿਸਟ ਹੈ? ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Amritpal ਸਿੰਘ ਦੇ ਮਾਤਾ ਪਿਤਾ ਦਾ ਇੱਕ ਤਾਜ਼ਾ ਤਰੀਨ ਇੰਟਰਵਿਊ, ਜਿਸ ਦੇ ਵਿੱਚ ਬਹੁਤ ਸਾਰੇ ਮਸਲਿਆਂ ਉੱਤੇ ਉਹਨਾਂ ਨੇ ਆਪਣੇ ਸਪਸ਼ਟੀਕਰਨ ਦਿੱਤੇ ਨੇ ਤੇ ਸਭ ਤੋਂ ਵੱਡੀ ਗੱਲ ਇੱਕ ਜਵਾਬ ਦਿੱਤਾ ਆਪਣੇ ਵਿਰੋਧੀਆਂ ਨੂੰ। ਉਹਨਾਂ ਨੇ ਕਿਹਾ ਹੈ ਕਿ ਗੁਰਪ੍ਰੀਤ Hari Nau ਦਾ ਕਤਲ, ਉਹ ਪੈਸਿਆਂ ਵਾਲੀ ਆਡੀਓ, ਜੈਪਾਲ ਗੈਂਗਸਟਰ ਦੀ ਗੱਲ ਤੇ ਇਹਨਾਂ ਸਾਰੇ ਮਸਲਿਆਂ ਉੱਤੇ ਜੋ ਵੀ ਵਿਵਾਦ ਖੜੇ ਹੋਏ ਨੇ, Amritpal ਸਿੰਘ ਹੁਣ ਹਾਜ਼ਰ ਹੋਏਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ। ਉੱਥੇ ਆਉਣ ਨੂੰ ਘੱਟੋ ਘੱਟ ਉਹ ਤਿਆਰ ਜ਼ਰੂਰ ਹੈ, ਉਹ ਇੱਛਾ ਜਤਾ ਰਿਹਾ ਕਿ ਮੈਂ ਉੱਥੇ ਪੇਸ਼ ਹੋ ਕੇ ਆਪਣੀ ਗੱਲ ਰੱਖਣਾ ਚਾਹਣਾ। ਮੇਰੇ ਨਾਲ ਐਡਵੋਕੇਟ ਸਿਮਰਨਜੀਤ ਸਿੰਘ ਨੇ, ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਵੱਲੋਂ ਵੀ ਬਹੁਤ ਸਾਰੇ ਸਵਾਲ ਚੁੱਕੇ ਗਏ ਸੀ। ਸਿਰਫ Amritpal ਤੇ ਉਸ ਦੇ ਨਾਲ ਜੁੜੇ ਹੋਏ ਮਾਮਲੇ ਹੀ ਨਹੀਂ, ਪੰਥਕ ਗਲਿਆਰਿਆਂ ਦੇ ਵਿੱਚ ਐਡਵੋਕੇਟ ਸਾਹਿਬ ਉਹਨਾਂ ਨੇ ਬਹੁਤ ਕੰਮ ਕੀਤਾ ਹੈ ਤੇ ਇਹਨਾਂ ਕੇਸਿਸ ਦੇ ਉੱਤੇ ਵੀ ਲਗਾਤਾਰ ਉਹਨਾਂ ਨੇ ਜਿਹੜਾ ਕੀ ਆਪਣੀ ਕੋਸ਼ਿਸ਼ ਜਾਰੀ ਰੱਖੀ ਹੈ। ਗੁਰਪ੍ਰੀਤ Hari Nau ਦੇ ਕੇਸ ਨੂੰ ਲੈ ਕੇ ਵੀ ਲਗਾਤਾਰ ਸਰਗਰਮ ਨੇ। ਸਵਾਗਤ ਕਰ ਲੈਂਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਉਹ ਇੰਟਰਵਿਊ ਦੇ ਵਿੱਚ ਬੋਲੇ ਲਫ਼ਜ਼ ਸਾਰੀ ਪੰਜਾਬ ਦੇ ਲੋਕਾਂ ਤੱਕ ਪਹੁੰਚ ਚੁੱਕੇ ਆ, ਤਾਂ ਉੱਥੋਂ ਸ਼ੁਰੂ ਕਰਦਾ ਆਪਾਂ ਕਿ ਉਹ ਇੰਟਰਵਿਊ ਦੇ ਵਿੱਚ Amritpal ਦੇ ਮਾਤਾ ਪਿਤਾ ਬੜੇ ਹੀ ਸਪਸ਼ਟ ਤਰੀਕੇ ਉਹਨਾਂ ਦੀ ਮਾਤਾ ਨੇ ਇੱਕ ਗੱਲ ਆਖੀ ਹੈ ਕਿ ਮੇਰੇ ਰਾਹੀਂ Amritpal ਨੇ ਸੁਨੇਹਾ ਭੇਜਿਆ ਕਿ ਜੋ ਵੀ ਕਿਸੇ ਦੇ ਮਨ 'ਚ ਵਲਵਲੇ ਨੇ ਮੈਂ ਉਹ ਦੂਰ ਕਰ ਦਿੰਦਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਜਾਣਾ ਤੇ ਉੱਥੇ ਮੈਂ ਹਰ ਤਰੀਕੇ ਦਾ ਸਪਸ਼ਟੀਕਰਨ ਜਾਂ ਜਵਾਬ ਦੇਣ ਨੂੰ ਤਿਆਰ ਹਾਂ। ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਮਾਤਾ ਦਾ ਜਵਾਬ ਹੈ ਉਹ ਬਹੁਤੀ ਇਤਬਾਰਯੋਗ ਨਹੀਂ ਹੈ, ਕਿਉਂਕਿ ਜਦੋਂ Amritpal ਪਾਰਲੀਮੈਂਟ ਦੇ ਵਿੱਚ ਓਥ ਲੈਣ ਆਇਆ ਸੀ, ਸਹੁੰ ਚੱਕਣ ਆਇਆ ਸੀ, ਉਦੋਂ Amritpal ਨੇ ਆਪਦੀ ਮਾਤਾ ਨੂੰ ਕਿਹਾ ਸੀ ਕਿ ਮੇਰਾ ਖਾਲਿਸਤਾਨ ਨਾਲ ਸੰਬੰਧ ਨਹੀਂ ਹੈਗਾ। ਫਿਰ ਉਹੀ ਸ਼ਬਦ ਜਿਹੜੇ ਸੀ ਬਲਵਿੰਦਰ ਕੌਰ ਨੇ ਬਾਹਰ ਆ ਕੇ ਮੀਡੀਆ ਨੂੰ ਕਿਹਾ ਹੈ ਕਿ ਮੇਰਾ ਮੁੰਡਾ ਬਿਲਕੁਲ ਖਾਲਿਸਤਾਨੀ ਨਹੀਂ ਹੈਗਾ ਇਹ ਸਾਰਾ ਕੁਝ ਝੂਠੇ ਐਲੀਗੇਸ਼ਨ ਨੇ ਔਰ ਤੇ ਹਨਾ।
ਜੀ,
ਸੋ ਜਦੋਂ ਇਹ ਸਾਰੀ ਗੱਲ ਹੋ ਗਈ ਤੇ ਫਿਰ Amritpal ਨੇ ਜੇਲ੍ਹ ਚੋਂ ਕਹਿ ਦਿੱਤਾ ਹੈ ਕਿ ਇਹ ਮੇਰੀ ਮਾਂ ਨਹੀਂ ਹੈਗੀ, ਇਹ ਗਲਤ ਸਟੇਟਮੈਂਟ ਹੈ, ਹਾਂ, ਅੱਜ ਉਹੀ ਔਰਤ ਫਿਰ ਆ ਕੇ ਬਾਹਰ ਕਹਿੰਦੀ ਹੈ ਕਿ Amritpal ਕਹਿੰਦਾ ਹੈ ਕਿ ਮੈਂ ਅਕਾਲ ਤਖਤ ਤੇ ਜਾਣ ਨੂੰ ਤਿਆਰ ਹਾਂ।
ਜਦੋਂ ਚਿੱਠੀ ਜਾਰੀ ਕਰਕੇ।
ਇਹ ਫਿਰ ਜੇ Amritpal ਨੇ ਕਹਿ ਦਿੱਤਾ ਹੈ ਕਿ ਮੇਰੀ ਮਾਂ ਝੂਠ ਬੋਲਦੀ ਹੈ ਤੇ ਫਿਰ ਆਪਾਂ ਇਹਦਾ ਕੋਈ ਜ਼ਿੰਮੇਵਾਰ ਸਟੇਟਮੈਂਟ ਨਹੀਂ ਕਹਿ ਸਕਦੇ।
ਜੀ, ਯਾਨੀ ਕਿ ਇਹ ਤੇ ਵਿਸ਼ਵਾਸ ਕਿਵੇਂ ਕੀਤਾ ਜਾਏ?
ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਜੀ, ਮੈਂ ਉਹੀ ਗੱਲ ਕਹਿ ਰਿਹਾ।
ਪਰ ਉਹ ਕਾਰਨ ਕਹਿੰਦੇ ਕਿ ਲਿਖਤੀ ਰੂਪ ਦੇ ਵਿੱਚ ਉੱਥੋਂ ਤਾਂ ਨਹੀਂ ਚਿੱਠੀ ਦੇ ਪਾਏ ਕਿ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਕੋਈ ਪੰਜਾਬੀ ਪੜ੍ਹਨ ਵਾਲਾ ਨਹੀਂ ਸੀ, ਬਿਨਾਂ ਪੜ੍ਹੇ ਉਹ ਬਾਹਰ ਨਹੀਂ ਜਾਣ ਦਿੰਦੇ ਚਿੱਠੀ।
ਦੇਖੋ, ਜਿਹੜੀਆਂ ਪਹਿਲੀਆਂ ਚਿੱਠੀਆਂ ਆਉਂਦੀਆਂ ਰਹੀਆਂ ਨੇ, ਇੰਨੀਆਂ ਚਿੱਠੀਆਂ ਆਈਆਂ ਨੇ, ਇੱਕ ਚਿੱਠੀ ਤਾਂ ਮੈਂ ਹੀ ਰਿਲੀਜ਼ ਕੀਤੀ ਸੀ ਉਦੋਂ ਵਕੀਲਾਂ ਦੇ ਪੈਨਲ ਵਾਲੀ
ਜੀ।
ਸੋ ਇਹ ਝੂਠ ਹੈਗਾ।
ਜੇਲ੍ਹ ਦੇ ਵਿੱਚ ਉੱਥੇ ਜਿਹੜਾ ਇੱਕ ਬੰਦਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਹੈ, ਪੰਜਾਬੀ ਪੜ੍ਹਨੀ, ਲਿਖਣੀ ਤੇ ਸੁਣਨੀ ਜਾਣਦਾ ਹੈ।
ਜੀ, ਉੱਥੇ ਪ੍ਰਸ਼ਾਸਨ ਦੇ ਵਿੱਚ ਹੈ।
ਜਦੋਂ ਅਸੀਂ ਜੇਲ੍ਹ 'ਚ ਜਾਂਦੇ ਹਾਂ ਤੇ ਉਹਦੀ ਡਿਊਟੀ ਹੁੰਦੀ ਹੈ ਸਾਡੇ ਡਾਕੂਮੈਂਟਸ ਨੂੰ ਪੜ੍ਹਨਾ, ਪੰਜਾਬੀ ਲੈਂਗੁਏਜ ਨੂੰ ਸਮਝਣਾ ਤੇ ਅਸਾਮੀਆਂ ਨੂੰ ਸਮਝਾਉਣਾ। ਸੋ ਜਿੱਥੋਂ ਤੱਕ ਗੱਲ ਹੈਗੀ ਹੈ, ਇਹ ਹਰ ਬੰਦੇ ਦਾ ਰਾਈਟ ਹੈ ਜੇਲ੍ਹ 'ਚ ਆਪਦੀ ਚਿੱਠੀ ਲਿਖਣਾ। ਅੱਜ ਕੱਲ੍ਹ
ਪਰ ਤੁਸੀਂ ਕਹਿ ਰਹੇ ਹੋ ਕਿ ਫਿਰ ਉਹ ਝੂਠ ਬੋਲ ਰਿਹਾ, ਕਿਉਂਕਿ ਉਹਨਾਂ ਨੇ ਤਾਂ ਕਿਹਾ ਵੀ
ਬਿਲਕੁਲ 100 ਪੈਸੇ ਝੂਠ ਬੋਲ ਰਿਹਾ ਜੀ। ਅੱਜ ਕੱਲ੍ਹ ਤਾਂ ਤੁਹਾਡੇ ਕੋਲ ਸੌਫਟਵੇਅਰ ਹੈ ਕਿ ਤੁਸੀਂ ਭਾਵੇਂ ਉਹ ਜਿਹੜੀ ਸੰਸਕ੍ਰਿਤ ਨੂੰ ਵੀ ਸਕੈਨ ਕਰੋ ਤੇ ਉਹਨੂੰ ਅੰਗਰੇਜ਼ੀ 'ਚ ਕਰ ਲਓ, ਉਹਨੂੰ ਪੰਜਾਬੀ 'ਚ ਕਰ ਲਓ।
ਜੀ।
ਤੇ ਇਹ ਤਾਂ ਮੈਂਬਰ ਪਾਰਲੀਮੈਂਟ ਹੈ, ਇਹਦੇ ਕੋਲ ਫੈਸਿਲਿਟੀਜ਼ ਵੀ ਹੈਗੀਆਂ ਨੇ।
ਹੂੰ
ਸੋ ਸਾਡਾ ਸਵਾਲ ਇਹ ਹੈ, ਮੈਂ ਤੇ ਡੇ ਵਨ ਹੀ ਸਵਾਲ ਕੀਤਾ ਸੀ ਕਿ Amritpal ਨੂੰ ਕਹੋ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕਹੇ ਕਿ ਮੇਰਾ ਨਾਰਕੋ ਟੈਸਟ ਕਰਾਓ, ਮੇਰਾ ਪੋਲੀਗ੍ਰਾਫ ਟੈਸਟ ਕਰਾਓ, ਕਿ ਮੈਂ ਜੇਲ੍ਹ ਚੋਂ ਫੋਨ ਨਹੀਂ ਯੂਜ਼ ਕਰਦਾ, ਮੇਰਾ Hari Nau ਦੇ ਕਤਲ ਵਿੱਚ ਕੋਈ ਸਬੰਧ ਨਹੀਂ ਹੈਗਾ।
ਜੀ। ਹੂੰ
ਤੇ ਜੇ Amritpal ਇਹ ਗੱਲ ਕਰਨਾ ਚਾਹੁੰਦਾ ਹੈ ਤੇ ਫਿਰ ਉਹ ਅਕਾਲ ਤਖਤ ਸਾਹਿਬ ਨੂੰ ਜੇਲ੍ਹ ਚੋਂ ਸਿੱਧਾ ਅਪਰੋਚ ਕਰ ਸਕਦਾ ਹੈ।
ਜੀ।
ਜੇ ਉਹਦੇ ਕਹਿਣ ਤੇ ਅਕਾਲ ਤਖਤ ਤੋਂ ਪੰਜ ਪਿਆਰੇ ਜੇਲ੍ਹ 'ਚ ਪਹੁੰਚ ਸਕਦੇ ਨੇ ਤੇ ਕਿੱਡੀ ਕੁ ਗੱਲ ਹੈਗੀ ਹੈ।
ਹੂੰ
ਸੋ ਇਹ ਬੜੀ ਮਾਤਾ ਸੱਚ ਬੋਲਦੀ ਹੈ ਕਿ ਝੂਠ ਬੋਲਦੀ ਹੈ, ਇਹ ਕੰਟਰੋਵਰਸ਼ੀਅਲ ਇਸ਼ੂ ਹੈਗਾ, ਕਿਉਂਕਿ ਪਹਿਲੇ ਵੀ ਉਹਨੇ ਰਿਜੈਕਟ ਕਰਤਾ ਸੀ ਕਿ ਮੇਰੀ ਮਾਤਾ ਝੂਠ ਬੋਲਦੀ ਹੈ।
ਜੀ। ਪਰ ਤੁਸੀਂ ਕਹਿ ਰਹੇ ਹੋ ਕਿ ਪ੍ਰਸ਼ਾਸਨ ਦੇ ਵਿੱਚ ਬੰਦਾ ਹੈਗਾ ਪੰਜਾਬੀ ਪੜ੍ਹਨੇ ਵਾਲਾ, ਉਹ ਕਹਿ ਰਹੇ ਕਿ ਨਹੀਂ ਹੈਗਾ, ਫਿਰ ਇਹ ਤਾਂ ਹੁਣ ਜ਼ਬਾਨ ਤੇ ਗੱਲ।
ਸੋ ਜੇ ਨਹੀਂ ਹੈਗਾ ਜੀ, ਅੰਮ੍ਰਿਤਸਰ ਭੇਜ ਦੇਣ ਡੀਐਮ ਕੋਲੇ ਵੀ ਤੇ ਸਾਡੀਆਂ ਸਾਰੀਆਂ ਪਰਮਿਸ਼ਨਾਂ ਚੈਕਿੰਗ ਤੋਂ ਬਾਅਦ ਹੀ ਹੁੰਦੀਆਂ ਨੇ ਨਾ।
ਜੀ।
ਜਦੋਂ ਅਸੀਂ ਜਾਂਦੇ ਹਾਂ ਡਿਬਰੂਗੜ੍ਹ, ਸਾਡੇ ਕੋਲ ਲਿਖਾ ਕੇ ਉਹ ਕਾਪੀ ਪਹਿਲੇ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਨੂੰ ਭੇਜਦੇ ਨੇ, ਤੇ ਜੇ ਕੁਛ Amritpal ਪੰਜਾਬੀ 'ਚ ਲਿਖ ਵੀ ਦਿੰਦਾ ਹੈ ਤਾਂ ਉੱਥੇ ਭੇਜ ਦੇਣ, ਉਹਦੀ ਉਹ ਵੈਰੀਫਿਕੇਸ਼ਨ ਕਰ ਦੇਣਗੇ।
ਹੂੰ ਜੀ। ਹੂੰ
ਸੈਕਿੰਡ ਵਨ, Amritpal ਅੰਗਰੇਜ਼ੀ ਵੀ ਜਾਣਦਾ ਹੈ, ਹਿੰਦੀ ਵੀ ਜਾਣਦਾ ਹੈ।
ਹੂੰ ਕਿਸੇ ਵੀ ਭਾਸ਼ਾ ਦੇ ਵਿੱਚ ਲਿਖ ਕੇ ਦੇ ਸਕਦੇ।
ਸੋ ਮੇਰੀ ਨਜ਼ਰ 'ਚ ਲੈਂਗੁਏਜ ਬੈਰੀਅਰ ਨਹੀਂ ਹੈਗਾ, ਨੀਅਤ ਨਹੀਂ ਹੈਗੀ।
ਹੂੰ
ਜੇ ਨੀਅਤ ਸਾਫ਼ ਹੋਏ ਤਾਂ Amritpal ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੇ, ਐਡਰੈਸ ਕਰੇ। ਇੱਕ ਪਾਸੇ ਤੇ ਕਹਿੰਦਾ ਹੈ ਕਿ ਮੇਰੀ ਮਾਤਾ ਤੇ ਤੁਸੀਂ ਐਤਬਾਰ ਨਾ ਕਰੋ, ਉਹ ਝੂਠ ਬੋਲਦੀ ਹੈ, ਉਹ ਗਲਤ ਕਹਿੰਦੀ ਹੈ ਕਿ ਮੇਰਾ ਖਾਲਿਸਤਾਨ ਨਾਲ ਸੰਬੰਧ ਨਹੀਂ ਹੈਗਾ, ਤੇ ਫਿਰ ਹੁਣ ਉਸੇ ਔਰਤ ਨੂੰ ਦੁਬਾਰਾ ਕਹਿ ਰਿਹਾ ਹੈ ਕਿ ਤੂੰ ਮੇਰਾ ਇਹ ਮੈਸੇਜ ਡਿਲੀਵਰ ਕਰ।
ਜੀ ਜੀ।
ਉਹਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜੀ ਤੇਰਾ ਪਹਿਲਾ ਸਟੈਂਡ ਠੀਕ ਹੈ ਕਿ ਹੁਣ ਵਾਲਾ ਸਟੈਂਡ ਠੀਕ ਹੈਗਾ।
ਪਰ ਕੀ ਕਾਨੂੰਨਨ ਤੌਰ ਤੇ ਬਾਏ ਲਾਓ ਉਹ ਕਿਸੇ ਵੀ ਭਾਸ਼ਾ ਦੇ ਵਿੱਚ ਆਪਣਾ ਸੁਨੇਹਾ ਲਿਖ ਕੇ ਦੇ ਸਕਦਾ, ਚਿੱਠੀ ਲਿਖ ਸਕਦਾ?
ਬਿਲਕੁਲ ਜੀ, ਹਰ ਜੇਲ੍ਹ 'ਚ ਫੈਸਿਲਿਟੀ ਹੈਗੀ ਹੈ।
ਅੰਗਰੇਜ਼ੀ ਚੁਣੇ, ਹਿੰਦੀ ਚੁਣੇ, ਕੋਈ ਵੀ ਭਾਸ਼ਾ ਚੁਣੇ।
ਹਾਂ, ਮਤਲਬ ਪੰਜਾਬੀ 'ਚ ਵੀ ਲਿਖ ਸਕਦਾ, ਐਸਾ ਕੋਈ ਬੈਰੀਅਰ ਨਹੀਂ ਹੈਗਾ। ਬੈਰੀਅਰ ਤੇ ਇੱਕੋ ਗੱਲ ਦਾ ਕਿ ਤੁਹਾਡੀ ਨੀਅਤ ਸਾਫ਼ ਨਹੀਂ ਹੈ।
ਜੀ। ਤੇ ਇੱਕ ਬਹੁਤ ਅਹਿਮ ਮਸਲਾ, ਕਿਉਂਕਿ ਗੁਰਪ੍ਰੀਤ Hari Nau ਦੇ ਕੇਸ ਨੂੰ ਲੈ ਕੇ ਆਪਾਂ ਲਗਾਤਾਰ ਗੱਲਬਾਤ ਕਰਦੇ ਰਹੇ ਹਾਂ, ਤਾਂ ਸੁਖਪ੍ਰੀਤ ਉਹਨਾਂ ਦੇ ਭਾਈ ਨੇ ਇੱਕ ਆਡੀਓ ਜਾਰੀ ਕੀਤੀ ਸੀ, ਖਾਸੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਦੀ ਗੱਲ ਤਰਸੇਮ ਸਿੰਘ ਹੋਣਾ ਨਾਲ ਵੀ ਸੁਖਪ੍ਰੀਤ ਕਰ ਰਿਹਾ, ਤੇ ਉੱਥੇ ਹੀ ਜੈਪਾਲ ਦਾ ਜ਼ਿਕਰ ਵੀ ਆਉਂਦਾ ਕਿ ਗੈਂਗਸਟਰ ਜੈਪਾਲ ਦੇ ਨਾਲ Amritpal ਦੇ ਕਨੈਕਸ਼ਨ ਸੀ, ਪੈਸਿਆਂ ਦੇ ਵਿੱਚ ਹਿੱਸੇ ਦੀ ਗੱਲ ਆ ਰਹੀ ਹੈ ਕਿ ਜਿਹੜੀ ਉਹਨੇ ਡਕੈਤੀ ਕੀਤੀ ਸੀ ਤਾਂ ਹੁਣ ਤਰਸੇਮ ਸਿੰਘ ਹੋਣੀ ਕਹਿੰਦੇ ਨੇ ਕਿ ਆਡੀਓ ਓਨੀ ਕੁ ਸੱਚੀ ਹੈ ਕਿ ਉਹ ਪੈਸੇ ਦੀ ਉਦੋਂ ਸਾਡੀ ਕੋਈ ਗੱਲਬਾਤ ਹੋਈ ਸੀ ਤਾਂ ਉਸ ਦੀ ਪੁਸ਼ਟੀ ਕਰ ਦਿੱਤੀ ਹੈ, ਪਰ ਜੈਪਾਲ ਵਾਲੇ ਮਾਮਲੇ ਤੇ ਖੁੱਲ੍ਹ ਕੇ ਨਹੀਂ ਬੋਲੇ। ਉਹ ਕਹਿੰਦੇ ਵੀ ਜਾਣਦਾ ਸੀ ਪਰ ਇਦੋਂ ਜ਼ਿਆਦਾ ਕੁਝ ਹੋਰ ਨਹੀਂ, ਬਾਕੀ ਸਭ ਚਾਲਾਂ ਨੇ।
ਦੇਖੋ, ਸਰਦਾਰ ਤਰਸੇਮ ਸਿੰਘ ਤਾਂ ਹਰ ਗੱਲ ਨੂੰ ਹੀ AI AI ਕਹਿ ਕੇ ਬੁਲਾਉਂਦੇ ਨੇ।
ਜੀ।
ਸੋ AI ਇਹਨਾਂ ਨੇ ਬਹੁਤ ਬਦਨਾਮ ਕਰ ਦਿੱਤੀ ਹੈ। ਇਹ ਤਾਂ ਗੁਰਪ੍ਰੀਤ ਦੇ ਬ੍ਰਦਰ ਜਿਹੜਾ ਸੁਖਪ੍ਰੀਤ ਹੈ, ਉਹੀ ਰਿਕਾਰਡਿੰਗ ਉਹਨੇ ਤਰਸੇਮ ਸਿੰਘ ਉਹਨਾਂ ਨਾਲ ਕੀਤੀ ਹੈ ਪੈਸੇ ਦੇ ਲੈਣ ਦੇਣ ਦੀ। ਉਸੇ ਟੈਕਸਟ ਵਿੱਚ ਉਹਦੀ ਤੇ Amritpal ਦੀ ਹੁੰਦੀ ਹੈ। ਸੋ ਤਾਂ ਹੀ ਤਾਂ ਅਸੀਂ ਕਹਿ ਰਹੇ ਹਾਂ ਕਿ ਇਹਦੀ NSA ਤੋੜੋ।
ਜੀ।
NSA always preventive ਹੁੰਦੀ ਹੈ ਕਿ ਕਿਸੇ ਬੰਦੇ ਨੂੰ ਕੋਈ ਗੱਲ ਕਰਨ ਤੋਂ ਰੋਕਣਾ ਹੈ ਕਿ ਉਹ ਕੋਈ ਗਲਤ ਕੰਮ ਕਰ ਨਾ ਦੇ।
ਹੂੰ
ਜਦੋਂ ਇੰਡੀਅਨ ਗਵਰਨਮੈਂਟ ਨੂੰ, ਪੰਜਾਬ ਗਵਰਨਮੈਂਟ ਨੂੰ ਪਤਾ ਹੈ ਕਿ ਇਹ NSA ਲਾਉਣ ਤੋਂ ਪਹਿਲੇ ਪੁਲਿਸ ਅਫਸਰਸ ਨੂੰ ਵੀ ਅਟੈਕ ਕਰ ਚੁੱਕਿਆ ਹੈ, ਥਾਣੇ ਨੂੰ ਅਟੈਕ ਕਰ ਚੁੱਕਿਆ ਹੈ, ਹੋਮ ਮਿਨਿਸਟਰ ਨੂੰ ਕਹਿੰਦਾ ਮੈਂ ਖਤਮ ਕਰ ਦੇਣਾ ਹੈ, ਮੁੰਡੇ ਦੀ ਇਹ ਕਿਡਨੈਪਿੰਗ ਕਰ ਲੈਂਦਾ ਹੈ, ਫਿਰ ਪ੍ਰੀਵੈਂਟਿਵ ਵਾਲਾ ਤਾਂ ਗੱਲ ਹੀ ਨਹੀਂ ਰਹਿ ਜਾਂਦੀ।
ਜੀ। ਫਿਰ ਕ੍ਰਾਈਮ ਤੋਂ ਕਰ ਹਟਿਆ।
ਫਿਰ ਹਾਂ, ਜਿਹੜੀ ਸੁਪਰੀਮ ਕੋਰਟ ਹੈ ਉਹ ਕਹਿੰਦੀ ਹੈ ਕਿ NSA should be in rarest to rarest cases, ordinary course of law should be applied.
ਜੀ।
ਸਾਨੂੰ ਨਹੀਂ ਸਮਝ ਆਈ ਕਿ ਸਟੇਟ ਉਹਨੂੰ ਕਿਉਂ ਬਚਾਉਣ ਲਈ ਡਿਬਰੂਗੜ੍ਹ ਲੈ ਗਈ ਹੈ।
ਜੀ।
ਹੁਣ ਅਸੀਂ ਕਹਿ ਰਹੇ ਹਾਂ ਕਿ ਉਹਦੀ NSA ਖਤਮ ਕਰੋ, ਉਹਦੇ ਵੌਇਸ ਸੈਂਪਲਸ ਲੈਣੇ ਨੇ, ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪ੍ਰਭਾਵਿਤ ਹੋ ਰਹੀ ਹੈ। ਤੁਸੀਂ ਉਹਨੂੰ ਡਿਬਰੂਗੜ੍ਹ ਰੱਖਿਆ ਹੈ, ਡਿਬਰੂਗੜ੍ਹ ਬੈਠਿਆ ਉਹ ਲੋਕਾਂ ਨੂੰ ਧਮਕੀਆਂ ਦੇ ਰਿਹਾ ਹੈ, ਲੋਕਾਂ ਦੀਆਂ ਹਿੱਟ ਲਿਸਟਾਂ ਰਿਲੀਜ਼ ਕਰ ਰਿਹਾ ਹੈ, ਲੋਕਾਂ ਨੂੰ ਡਰਾਇਆ ਜਾ ਰਿਹਾ ਹੈ ਕਿ ਤੁਸੀਂ
ਜੀ। ਉਹ ਲਿਸਟ ਬਾਰੇ ਤਾਂ ਉਹ ਬੜਾ ਸਪਸ਼ਟ ਕਹਿ ਰਹੇ ਨਾ ਕਿ ਇਹ ਤਾਂ ਏਜੰਸੀਆਂ ਦਾ ਕੰਮ ਹੈ, ਫੁੱਟ ਪਾਓ, ਲੜਾਓ ਪੰਥਕ ਲੋਕਾਂ ਨੂੰ ਆਪਸ ਦੇ ਵਿੱਚ।
ਨਹੀਂ ਸੀ। ਉਹ ਕਿਵੇਂ ਕਹਿ ਰਿਹਾ ਹੈ? ਜਿਹੜਾ ਬਘੇਲ ਸਿੰਘ ਹੈ, ਬਘੇਲਾ ਜਿਹੜਾ ਡਰਾਈਵਰ ਹੈ US ਦਾ ਹੈ, ਉਹ ਇਹਦਾ ਰਾਈਟ ਹੈਂਡ ਮੈਨ ਹੈ ਔਰ ਉਹ ਆਪਦੀ Facebook ਤੇ ਰਿਲੀਜ਼ ਕਰ ਰਿਹਾ ਹੈ।
ਹੂੰ ਜੀ।
ਨਾ ਤਰਸੇਮ ਸਿੰਘ ਅਜੇ ਤੱਕ ਬੋਲਿਆ, ਨਾ ਉਹਦਾ ਮੁੰਡਾ Amritpal ਬੋਲਿਆ ਹੈ ਕਿ ਇਹ ਗਲਤ ਲਿਸਟ ਹੈਗੀ ਹੈ।
ਉਹ ਕਹਿੰਦੇ ਸਾਨੂੰ ਜਾਣਦਾ ਨਹੀਂ, ਪਰ ਇੱਕ ਵਾਰੀ ਬਿਆਨ ਇਹ ਆਇਆ।
ਫਿਰ ਇਹ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ। ਤਰਸੇਮ ਸਿੰਘ ਵੀ ਬੋਲ ਰਿਹਾ ਤੇ ਉਹਦਾ ਮੁੰਡਾ Amritpal ਵੀ ਬੋਲ ਰਿਹਾ ਕਿ ਉਹ ਬਘੇਲੇ ਨੂੰ ਨਹੀਂ ਜਾਣਦੇ।
ਹੂੰ
ਇਹ ਤਾਂ ਫਿਰ ਇਸ ਤੋਂ ਵੱਡਾ ਝੂਠ ਕੀ ਹੈਗਾ ਇਸ ਸੈਂਚੁਰੀ ਦਾ?
ਕਿਉਂਕਿ ਜੋ ਬਘੇਲ ਸਿੰਘ ਨਾਮ ਦੀ ਆਈਡੀ ਹੈ, ਉਹਦੀ ਜੇ ਐਕਟੀਵਿਟੀ ਚੈੱਕ ਕੀਤੀ ਜਾਏ ਤਾਂ ਉਹ ਸਾਰੀ Amritpal ਦੇ ਇਰਦ ਗਿਰਦ ਹੀ ਘੁੰਮਦੀ।
ਨਹੀਂ, ਜੋ ਬਘੇਲਾ ਤੇ ਇਹ ਸਾਰੀ ਇੱਕ ਗੈਂਗ ਹੈਗੀ ਹੈ ਜਿਹੜੀ ਇੱਕ ਟੀਮ 'ਚ ਕੰਮ ਕਰਦੇ ਨੇ, ਸਾਰਾ ਡਰਾਈਵਰਾਂ ਦਾ ਗਰੁੱਪ ਹੈ।
ਜੀ।
ਤੇ ਸੋ ਜੇ Amritpal ਚਾਹੇ ਸਰਦਾਰ ਤਰਸੇਮ ਸਿੰਘ ਕਹੇ ਕਿ ਉਹ ਬਘੇਲੇ ਨੂੰ ਨਹੀਂ ਜਾਣਦੇ, ਇਹ ਸਾਰੀ ਦੁਨੀਆ ਸੁਣ ਰਹੀ ਹੈ, ਇਹ ਤਾਂ ਇਸ ਸਭ ਤੋਂ ਵੱਡਾ ਝੂਠ ਹੈਗਾ।
ਕਿਉਂਕਿ ਬਘੇਲ ਸਿੰਘ ਤਾਂ Amritpal ਦੇ ਨਾਂ ਤੋਂ ਬਿਨਾਂ ਕੋਈ ਪੋਸਟ ਨਹੀਂ ਪਾਉਂਦਾ, ਗੱਲ ਹੀ ਨਹੀਂ ਕਰਦਾ ਹੁਣ ਤੱਕ ਉਸ ਦੀ ਆਈਡੀ ਤੋਂ।
ਸਾਰਿਆਂ ਨੂੰ ਪਤਾ ਸੀ ਉਹ ਬਘੇਲਾ ਮੁੰਡਾ ਘੁਮਾਉਂਦਾ ਹੈਗਾ ਹੈ, ਇਹਦੇ ਜੀਜੇ ਨਾਲ ਵੀ ਰਿਲੇਟਡ ਹੈ, ਇਹਦੇ ਨਾਲ ਵੀ ਰਿਲੇਟਡ ਹੈ।
ਹੂੰ ਜੀ।
ਸੋ ਇਹ ਝੂਠ ਮਾਰ ਰਹੇ ਨੇ। ਹੁਣ ਹਰ ਗੱਲ ਤੋਂ ਮੁੱਕਰ ਜਾਣ ਦਾ ਤਾਂ ਕੋਈ ਹੱਲ ਨਹੀਂ ਨਾ ਹੈਗਾ।
ਤਾਂ ਜਦੋਂ ਆਪਾਂ ਹੁਣ ਨਾਰਕੋ ਟੈਸਟ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਕਾਨੂੰਨਨ ਪ੍ਰਾਵਧਾਨ ਕੀ ਹੈ? ਮੰਨ ਲਓ ਸਿਰਫ ਇੱਕ ਇਹਦੀ ਕਹੇ ਦੇ ਨਾਲ ਉਹ ਨਾਰਕੋ ਟੈਸਟ ਹੋ ਸਕਦਾ, ਕਿਸੇ ਹੋਰ ਸਿਨੈਰੀਓ ਦੇ ਵਿੱਚ ਨਹੀਂ ਕੀਤਾ ਜਾ ਸਕਦਾ ਬਾਏ ਲਾਅ?
ਦੇਖੋ, ਜਿਹੜਾ ਨਾਰਕੋ ਟੈਸਟ ਹੁੰਦਾ ਹੈ ਉਹ ਅਕਿਊਜ਼ਡ ਨੂੰ ਬਹੁਤ ਰਾਈਟਸ ਨੇ, ਉਹਦੀ ਵਿਸ਼ ਤੋਂ ਬਿਨਾਂ ਨਾਰਕੋ ਟੈਸਟ ਨਹੀਂ ਕਰਾਇਆ ਜਾ ਸਕਦਾ।
ਜੀ। ਹੂੰ
ਬੜੇ ਰੇਅਰੈਸਟ ਟੂ ਰੇਅਰੈਸਟ ਕੇਸ ਹੈ ਜਿੱਥੇ ਇਹ ਹੋਇਆ ਹੋਏ।
ਹੂੰ
ਇਹ ਉਦੋਂ ਹੀ ਹੋ ਸਕਦਾ ਜਦੋਂ ਅਕਿਊਜ਼ਡ ਆਪਦੀ ਯੈਸ ਤੇ ਆਪਦੀ ਮਤਲਬ ਕਹੇ ਕਿ ਮੇਰਾ ਨਾਰਕੋ ਟੈਸਟ ਕਰਾ ਲਓ, ਮੈਨੂੰ ਇਤਰਾਜ਼ ਨਹੀਂ ਹੈ।
ਜੀ।
ਸੋ ਜਦੋਂ Amritpal ਕੋਲੇ ਰਾਈਟ ਹੈ, ਉਹ ਹੀ ਮੈਜਿਸਟ੍ਰੇਟ ਨੂੰ ਲਿਖ ਕੇ ਦੇ ਸਕਦਾ ਕਿ ਮੇਰਾ ਨਾਰਕੋ ਟੈਸਟ ਕਰਾਓ। ਜਿਵੇਂ ਹੁਣ ਇੱਕ ਕਲਾਨੌਰ ਦੇ ਵਿੱਚ ਤਿੰਨ ਮੁੰਡਿਆਂ ਦਾ ਯੂਪੀ 'ਚ ਝੂਠਾ ਪੁਲਿਸ ਮੁਕਾਬਲਾ ਕਰ ਦਿੱਤਾ ਸੀ।
ਜੀ।
ਉਹਨਾਂ 'ਚੋਂ ਜਿਹੜੇ ਮੁੰਡੇ ਦੀ ਧੌਣ ਕੁੱਟ ਕੇ ਮਾਰਿਆ ਸੀ ਜਸ਼ਨਪ੍ਰੀਤ ਤੇ ਇੱਕ ਹੈਗਾ ਸੀ ਵਰਿੰਦਰ ਸਿੰਘ ਦਾ ਜੀਜਾ ਗੁਰਮੀਤ ਸਿੰਘ।
ਜੀ,
ਪੁਲਿਸ ਨੇ ਉਹਨਾਂ ਨੂੰ ਕੇਸ ਦੀ ਪੈਰਵਾਈ ਨਾ ਕਰੋ, ਸਨੱਬ ਕਰਨ ਲਈ ਉਹਨਾਂ ਨੂੰ ਕਤਲ ਦੇ ਝੂਠੇ ਕੇਸ 'ਚ ਫਸਾ ਦਿੱਤਾ ਹੈ।
ਜੀ।
ਅਸੀਂ ਹੁਣ ਹਾਈ ਕੋਰਟ 'ਚ ਲਿਖ ਕੇ ਦਿੱਤਾ ਹੈ ਕਿ ਸਾਡਾ ਨਾਰਕੋ ਟੈਸਟ ਕਰਾਓ, ਅਸੀਂ ਮੈਜਿਸਟ੍ਰੇਟ ਕੋਲ ਵੀ ਚੱਲੇ ਹਾਂ। ਤੇ ਸੋ ਜੇ ਇਹ ਸੱਚਾ ਹੈਗਾ ਤੇ ਇਹ ਲਿਖ ਕੇ ਦੇ ਅਦਾਲਤ ਦੇ ਵਿੱਚ ਮੈਜਿਸਟ੍ਰੇਟ ਨੂੰ ਕਿ ਮੇਰਾ ਨਾਰਕੋ ਟੈਸਟ ਕਰਾਓ ਜੀ, ਮੇਰੇ ਐਲੀਗੇਸ਼ਨ ਝੂਠੇ ਹੈਗੇ ਨੇ, ਕਿਉਂ ਨਹੀਂ ਕਰ ਰਹੇ? ਉਹੀ ਗੱਲ ਅਸੀਂ Amritpal ਨੂੰ ਕਹਿ ਰਹੇ ਹਾਂ ਕਿ ਜੇ ਤੂੰ ਸੱਚਾ ਹੈਗਾ ਤੇ ਫਿਰ ਭਾਈ ਤੂੰ ਮੈਜਿਸਟ੍ਰੇਟ ਨੂੰ ਲਿਖ ਕੇ ਦੇ ਕਿ ਮੇਰਾ ਨਾਰਕੋ ਟੈਸਟ ਕਰਾਓ।
ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ, ਨਾਰਕੋ ਟੈਸਟ ਵਾਲੀ ਮੰਗ ਤੁਹਾਡੀ ਆ, ਉਹਨਾਂ ਦਾ ਬਿਆਨ ਇਹ ਹੈ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਂਦਾ, ਜਿਵੇਂ ਢੱਡਰੀਆਂ ਵਾਲਾ ਹੋ ਗਿਆ, ਜਿਵੇਂ ਸੁਖਬੀਰ ਸਿੰਘ ਬਾਦਲ ਹੋ ਗਿਆ। ਜੇ ਉੱਥੇ ਜਾ ਕੇ ਉਹ ਸਿਰਫ ਦੋ ਬਿਆਨ ਦੇ ਆਉਣ, ਮੁੜ ਆਉਣ, ਤਾਂ ਫਿਰ ਤੁਸੀਂ ਵਿਰੋਧ ਤਾਂ ਫਿਰ ਰਹਿ ਜਾਏਗਾ ਕਿ ਇਹ ਤਾਂ ਝੂਠ ਬੋਲ ਕੇ ਆ ਗਏ ਉੱਥੇ।
ਦੇਖੋ, ਉੱਥੇ ਤੇ ਪੇਸ਼ ਹੋ ਕੇ ਆਪਦੀ ਸਫਾਈ ਦੇ ਸਕਦਾ ਜਿਹੜੀ ਇਹਨੇ ਬੇਅਦਬੀ ਕੀਤੀ ਹੈ ਅਜਨਾਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਲਿਜਾਣ।
ਜੀ।
ਜਿਹੜੇ ਕ੍ਰਿਮੀਨਲ ਕੇਸਸ ਨੇ ਉਹਨਾਂ ਦਾ ਫੈਸਲਾ ਤੇ ਕੋਰਟਸ ਨੇ ਕਰਨਾ ਹੈ, ਕਿਉਂਕਿ ਪੈਰ ਪੈਰ ਤੇ ਝੂਠ ਬੋਲਦੇ ਨੇ।
ਮੈਂ ਉਹੀ ਸਵਾਲ ਦੁਬਾਰਾ ਤੁਹਾਨੂੰ ਰੀਫਰੇਸ ਕਰਕੇ ਦਿੰਦਾ ਕਿ ਜੇ ਉਹ ਆ ਕੇ ਸੁਖਪ੍ਰੀਤ, ਗੁਰਪ੍ਰੀਤ Hari Nau ਜਾਂ ਇਹਨਾਂ ਸਾਰੇ ਮਸਲਿਆਂ ਉੱਤੇ ਕੋਈ ਸਪਸ਼ਟੀਕਰਨ ਦੇ ਕੇ ਜਾਂਦਾ, ਕੀ ਤੁਹਾਨੂੰ ਲੱਗਦਾ ਕਿ ਉਹ ਵਿਰੋਧ ਦੇ ਵਿੱਚ ਘਟਾਅ ਆਊਗਾ ਜੋ ਵਿਰੋਧ ਚੱਲ ਰਿਹਾ?
ਜੀ ਸਾਡਾ ਬਹੁਤ ਸਿੰਪਲ ਕੰਮ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਆਏ, ਉੱਥੇ ਅਰਦਾਸ ਕਰਕੇ ਕਹੇ ਕਿ ਮੈਂ ਸੱਚੇ ਮਨੋਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹੈਗਾ, ਮੇਰਾ ਨਾਰਕੋ ਟੈਸਟ ਕਰਾਓ, ਪੋਲੀਗ੍ਰਾਫ ਟੈਸਟ ਕਰਾਓ।
ਜੀ।
ਜੋ ਆ ਕੇ ਨਾਰਕੋ ਪੋਲੀਗ੍ਰਾਫ ਟੈਸਟ ਕਰਾ ਲੈਂਦਾ ਤਾਂ ਅਸੀਂ ਉਹਦੇ ਹੱਕ 'ਚ ਹੋਵਾਂਗੇ, ਕੋਈ ਗੱਲ ਨਹੀਂ।
ਜੀ। ਪੋਲੀਗ੍ਰਾਫ ਟੈਸਟ ਦੀ ਤੁਸੀਂ ਮੰਗ ਕਰਦੇ ਹੋ?
ਮਤਲਬ ਪੋਲੀਗ੍ਰਾਫ ਕਰਾ ਲਏ, ਨਾਰਕੋ ਕਰਾ ਲਏ, ਕੋਈ ਵੀ ਜਿਹੜਾ ਸਾਇੰਟੀਫਿਕ ਟੈਸਟ ਹੈ ਉਹ ਕਰਾ ਲਏ, ਅਸੀਂ ਉਹ 'ਤੇ ਸੈਟੀਸਫਾਈਡ ਹੈਗੇ ਹਾਂ ਜੀ।
ਜੀ। ਤੇ ਜਿਹੜੇ ਇਹਨਾਂ ਦੇ ਬਾਕੀ ਸਾਥੀ ਨੇ, ਕਿ ਉਹਨਾਂ ਦੇ ਵਿੱਚੋਂ ਵੀ ਹਾਲੇ ਤੁਹਾਨੂੰ ਲੱਗਦਾ ਕੋਈ, ਜਿਵੇਂ ਆਪਣੀ ਪਿਛਲੀ ਵਾਰ ਚਰਚਾ ਹੋਈ ਸੀ ਕਿ ਕੁਝ ਇਹਨਾਂ ਦੇ ਸਾਥੀ ਧੜੇਬਾਜ਼ੀ ਹੋ ਗਈ ਆਪਸ ਦੇ ਵਿੱਚ, ਕੁਝ ਲੋਕ ਕਹਿ ਰਹੇ ਨੇ ਕਿ ਅਸੀਂ Amritpal ਦੇ ਨਾਲ ਨਹੀਂ ਰਹਿਣਾ ਚਾਹੁੰਦੇ, ਤਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਵੀ ਕੋਈ ਖੁੱਲ੍ਹ ਕੇ ਸਾਹਮਣੇ ਆਇਆ? ਕਿਸੇ ਨੇ ਇਹ ਗੱਲ ਆਖੀ ਹੈ ਕਿ ਹਾਂ ਅਜਿਹੀਆਂ ਚੀਜ਼ਾਂ ਹੋਈਆਂ ਸੀ, ਮੈਂ ਉਦੋਂ ਮੌਜੂਦ ਸੀ, ਕੋਈ ਗਵਾਹ ਬਣਨ ਦੀ ਕੋਸ਼ਿਸ਼ ਕਰ ਰਿਹਾ?
ਦੇਖੋ ਜੀ, ਨਹੀਂ, ਉਹਦੇ 'ਚ ਜੇਲ੍ਹ 'ਚ ਬੈਠੇ ਹੋਏ ਨੇ। ਪਹਿਲੀ ਗੱਲ ਹੈ ਜੇਲ੍ਹ ਦੇ ਵਿੱਚ ਪਰਮਿਸ਼ਨ ਨਹੀਂ ਹੁੰਦੀ, ਹੈ ਨਾ।
ਜੀ।
ਮੈਂ ਹੁਣ ਗੁਰੂ ਨੂੰ ਮਿਲਿਆ ਹੈ, ਉਦੋਂ ਮੈਨੂੰ ਬੁੱਕਣ ਵਾਲਾ ਵੀ ਮਿਲਿਆ ਹੈ, ਸੋ ਉਹ ਤਾਂ ਇਹਦੇ ਹੱਕ 'ਚ ਨਹੀਂ ਹੈਗੇ ਸੀ।
ਜੀ।
ਉਹਨਾਂ ਨੇ ਤੇ ਇਹਦੇ ਕਈ ਰੂਪ ਦੇਖੇ ਨੇ ਜੇਲ੍ਹ ਦੇ ਵਿੱਚ। ਜਦੋਂ ਬੰਦਾ ਬੰਦੇ ਨੂੰ ਨੇੜਿਓਂ ਦੇਖਦਾ ਹੈ ਤੇ ਫਿਰ ਉਹ ਜੋ ਸੱਚ ਹੁੰਦਾ ਹੈ ਉਹਨੂੰ ਸਮਝ ਆ ਜਾਂਦਾ ਹੈ ਕਿ ਇਹ ਕੀ ਹੈਗਾ। ਉਹਨਾਂ ਦੀ ਪਰਸੈਪਸ਼ਨ ਵਿੱਚ ਤੇ ਇਹ ਹੈਗਾ, ਗੁਰ ਦੀ ਮੁਤਾਬਕ ਤਾਂ ਹੈਗਾ ਕਿ ਇਹ ਜਿਵੇਂ ਦਾ ਬੰਦਾ ਨਜ਼ਰ ਆਉਂਦਾ ਉਵੇਂ ਦਾ ਨਹੀਂ ਹੈਗਾ, ਇਹ ਬਹੁਤ ਝੂਠਾ ਬੰਦਾ ਹੈ ਤੇ ਇਹਦੇ ਕਹਿਣੀ ਤੇ ਕਥਨੀ 'ਚ ਫਰਕ ਹੈਗਾ।
ਜੀ। ਇੱਕ ਹੋਰ ਵਕੀਲ ਸਾਹਿਬ ਦਾ ਇੰਟਰਵਿਊ ਆਇਆ ਸੀ ਜਿਨ੍ਹਾਂ ਨੇ ਕਿਹਾ ਕਿ ਇਹ ਤਾਂ ਕਕਾਰਾਂ ਦੇ ਵਿੱਚ ਵੀ ਨਸ਼ੇ ਪਾ ਕੇ ਕਰਦੇ ਰਹੇ ਆ, ਵਹੀਰ ਵੇਲੇ ਵੀ ਨਸ਼ਾ ਕਰਦੇ ਰਹੇ ਆ, ਕਿਰਪਾਨਾਂ ਦੇ ਵਿੱਚ ਵੀ ਜਿਹੜੇ ਗੋਲੀਆਂ ਪਾ ਕੇ ਜਾਂ ਹੋਰ ਚੀਜ਼ਾਂ ਲੈ ਕੇ ਆਉਂਦੇ ਰਹੇ ਆ। ਤਾਂ ਹੁਣ ਇਸ ਇੰਟਰਵਿਊ 'ਚ ਉਹਨਾਂ ਨੇ ਕਿਹਾ ਕਿ Amritpal ਤਾਂ ਬਿਮਾਰ ਵੀ ਰਹਿੰਦਾ ਸੀ, ਉਹਦੀ ਦਵਾਈ ਚੱਲਦੀ ਆ, ਉਹ ਉਦੋਂ ਜ਼ਬਾਨ ਥੁਥਲਾਉਣ ਲੱਗ ਜਾਂਦੀ ਸੀ।
ਦੇਖੋ ਦੋ ਤੁਸੀਂ ਥੋੜ੍ਹਾ ਜਿਹਾ ਫਰਕ ਹੈ।
ਜੀ
ਉਹ ਇੰਟਰਵਿਊ ਵਿੱਚ ਸਾਹਿਬ ਜਲੰਧਰ ਤੋਂ ਵਕੀਲ ਨੇ, ਮੈਂ ਵੀ ਸੁਣੀ ਹੈ ਉਹਨਾਂ ਦੀ।
ਜੀ,
ਉਹਨਾਂ ਨੇ ਇਹ ਨਹੀਂ ਕਿਹਾ ਕਿ Amritpal ਕਿਰਪਾਨ 'ਚ ਨਸ਼ਾ ਲੈ ਕੇ ਆਂਦਾ ਸੀ।
ਜਾਂ ਇਹਨਾਂ ਦੀ ਟੀਮ।
ਉਹ ਨਕੋਦਰ ਦੇ ਵਿੱਚ ਇਹਦੇ ਕੁਛ ਸਾਥੀਆਂ ਦਾ ਵਕੀਲ ਸੀ।
ਜੀ,
ਜਦੋਂ ਰਿਮਾਂਡ 'ਚ ਲੈ ਕੇ ਆਏ ਨੇ ਤੇ ਉਹ ਜਿਹੜਾ ਉੱਪਰ ਕੱਲਾ ਕਿਰਪਾਨ ਦਾ ਹੱਥਾ ਹੀ ਸੀ, ਕਵਰ ਸੀ, ਵਿੱਚ ਨਸ਼ਾ ਸੀ।
ਕਵਰ ਜੀ, ਹੱਥਾਂ ਜੀ।
ਉਹ ਫਿਰ ਪੁਲਿਸ ਵਾਲਿਆਂ ਨੇ ਵਿੱਚ ਸਾਹਿਬ ਨੂੰ ਦਿਖਾਇਆ ਕਿ ਆਹ ਦੇਖੋ ਤੁਹਾਡੇ ਬੰਦੇ ਕੀ ਕਰਦੇ, ਜੇ ਕੱਲ੍ਹ ਨੂੰ ਅਸੀਂ ਕੁਛ ਕਰ ਦਿੱਤਾ ਹੈ ਤੇ ਫਿਰ ਤੁਸੀਂ ਇਤਰਾਜ਼ ਕਰੋਗੇ।
ਇਹਨਾਂ ਦੇ ਸਾਥੀ ਨੇ ਜੀ।
ਜਿਹੜੀ ਗੱਲ Amritpal ਦੀ ਹੈ, ਇਹ ਤੇ ਇੰਡੀਆ ਟੂਡੇ ਨੇ ਫਰੰਟ ਕਾਲਮ ਸਟੋਰੀ ਕਵਰ ਕੀਤੀ ਹੈ, ਹੀ ਸਫਰਿੰਗ ਫਰਮ ਸਿਜ਼ੋਫਰੇਨੀਆ, ਤੇ ਬੜਾ ਡੇਂਜਰਸ ਹੁੰਦਾ, ਉਹਦੀ ਦਵਾਈ ਦੀ ਵੀ ਰੈਗੂਲਰ ਲੋੜ ਹੁੰਦੀ ਹੈ ਕਿਉਂਕਿ ਉਹਦੇ ਨਾਲ ਹੱਥ ਵੀ ਕੰਬਦੇ ਨੇ।
ਜੀ ਜੀ।
ਸੋ ਅਸੀਂ ਉਸ ਟ੍ਰੀਟਮੈਂਟ ਦੇ ਖਿਲਾਫ ਨਹੀਂ ਹੈਗੇ ਉਹਦਾ।
ਉਹਨਾਂ ਦੇ ਪਿਤਾ ਨੇ ਦੱਸਿਆ ਕਿ ਜ਼ਬਾਨ ਥੁਥਲਾਉਣ ਲੱਗ ਜਾਂਦੀ ਹੈ, ਚਕਰਾ ਜਾਂਦਾ ਹੈ।
ਨਸ਼ਾ ਦੇ ਹਾਂ, ਉਹ ਜਦੋਂ ਸਿਜ਼ੋਫਰੇਨੀਆ ਵਾਲੇ ਬੰਦਿਆਂ ਦਾ ਇਹ ਪ੍ਰੋਬਲਮਸ ਆਉਂਦੀਆਂ ਨੇ ਤੇ ਨਸ਼ੇ ਦੇ ਵਿੱਚ ਤਾਂ ਉਹਦਾ ਜਿਹੜਾ ਭਰਾ ਹੈਗਾ ਉਹ ਜੱਗ ਜ਼ਾਹਿਰ ਹੈਗਾ ਕਿ ਉਹ ਛੋਟੇ ਨਸ਼ੇ ਤੋਂ ਲੈ ਕੇ ਹੁਣ ਅਮੀਰ ਬਣ ਗਿਆ, ਹੁਣ ਆਈਸ ਡਰੱਗ ਵੀ ਕਰਦਾ ਤੇ ਉਹਦੇ ਵਿੱਚ ਝੂਠ ਮਾਰਦੇ ਨੇ ਕੋਈ ਨਹੀਂ ਕਰਦਾ।
ਜੀ ਜੀ
ਹੁਣ ਤਾਂ ਉਹਦੀਆਂ ਵੀਡੀਓ ਵੀ ਰਿਲੀਜ਼ ਹੋ ਗਈਆਂ, ਸਾਰਾ ਕੁਝ ਹੋ ਗਿਆ ਹੈ।
ਜੀ, ਮਜੀਠੀਆ ਵੱਲੋਂ ਵੀ ਵੀਡੀਓ ਜਾਰੀ ਕੀਤੀ ਗਈ। ਤਾਂ ਇੱਕ ਮੇਰਾ ਸਵਾਲ ਇਹ ਹੈ ਕਿ ਜਿਹੜੀ ਤੁਸੀਂ ਬਿਮਾਰੀ ਦੱਸ ਰਹੇ ਹੋ, ਇਹ ਬਿਮਾਰੀ ਹੁਣ ਆਮ ਲੋਕਾਂ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਤਾਂ ਚਰਚਿਤ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿ ਇਹਦੇ ਕਾਰਨ ਕੀ ਬਣਦੇ ਹੁੰਦੇ ਨੇ। ਕੀ ਇੱਕ ਮਾਨਸਿਕ ਬਿਮਾਰੀ ਹੈ, ਮਾਨਸਿਕ ਰੋਗ ਆ?
ਡੀਪ ਡਿਪਰੈਸ਼ਨ ਹੁੰਦੀ ਹੈ, ਇਹ ਤੇ ਇਹ ਦੱਸ ਸਕਦੇ ਨੇ ਕਿ ਕੀ ਹੈਗੀ ਹੈ, ਕਿਵੇਂ ਹੈਗੀ ਹੈ।
ਹੂੰ
ਉਹ ਤੇ ਇੰਡੀਆ ਟੂਡੇ ਨੇ ਰੈਫਰੈਂਸ ਦਿੱਤਾ ਸੀ ਕਿ ਕੁਛ ਜਿਹੜੀਆਂ ਟੈਬਲੇਟਸ ਨੇ ਇਹਨੇ ਖਾਧੀਆਂ ਨੇ।
ਜੀ। ਹੂੰ
ਇੰਡੀਆ ਟੂਡੇ ਵਰਗਾ ਮੈਗਜ਼ੀਨ ਵਿਦਆਊਟ ਰੈਫਰੈਂਸ ਕੋਈ ਗੱਲ ਨਹੀਂ ਕਰਦਾ।
ਜੇ Amritpal ਨੂੰ ਪਾਸੇ ਵੀ ਰੱਖ ਦਈਏ ਤਾਂ ਇਹ ਬਿਮਾਰੀ ਡਰੱਗ ਯੂਜ਼ ਕਰਕੇ ਹੋ ਸਕਦੀ ਹੈ, ਮਾਨਸਿਕ ਪਰੇਸ਼ਾਨੀ?
ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਜੀ
ਸਾਡਾ ਤੇ ਇੰਨਾ ਹੀ ਵਿਸ਼ਾ ਹੈਗਾ ਹੈ ਕਿ Amritpal ਦੇ ਕਈ ਇਸ਼ੂਜ਼ ਨੇ ਜਿਹਦੇ ਤੋਂ ਉਹਨੂੰ ਸਪਸ਼ਟ ਹੋਣਾ ਜ਼ਰੂਰੀ ਹੈ।
ਜੀ।
ਠੀਕ ਹੈ, ਨਸ਼ਾ ਤੇ ਗੁਰਬਾਣੀ ਜਿਹੜੀ ਹੈ, ਇਹ ਅੱਜ ਕੋਈ Amritpal ਤਾਂ 93 ਬੋਰਨ ਹੈਗਾ, ਇਹਦੇ ਜੰਮਣ ਤੋਂ ਪਹਿਲੇ ਵੀ ਜਿਹੜਾ ਪੂਰੀ ਸਿੱਖਾਂ ਦੇ ਵਿੱਚ ਧਰਮ ਦੀ ਪ੍ਰਚਾਰ ਦੀ ਲਹਿਰ ਵੀ ਚੱਲ ਰਹੀ ਹੈ ਤੇ ਨਸ਼ੇ ਦੇ ਖਿਲਾਫ ਵੀ ਮੂਵ ਚੱਲ ਰਹੀ ਹੈ, ਕੋਈ ਨਵੀਆਂ ਨਹੀਂ ਚਲਾ ਰਿਹਾ।
ਹੂੰ ਜੀ। ਹੂੰ ਹੂੰ
ਅਸਲ 'ਚ ਪਹਿਲੀ ਵਾਰੀ ਵੱਡੇ ਪੱਧਰ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਇਹ ਲਹਿਰ ਨੂੰ ਕੀਤਾ ਹੈ ਤੇ ਇਹ ਤੇ ਛੋਟੀ ਜਿਹੀ ਵਹੀਰ ਹੈ, ਥੋੜ੍ਹੇ ਜਿਹੇ ਲੋਕ ਸੀ ਤੇ ਜੀ ਕੋਈ ਚੰਗਾ ਕੰਮ ਕੀਤਾ ਹੈ ਤਾਂ ਉਹਨੂੰ ਅਸੀਂ ਵੀ ਐਪਰੀਸ਼ੀਏਟ ਕੀਤਾ, ਲੋਕਾਂ ਨੇ ਵੀ ਕੀਤਾ ਹੈ।
ਜੀ।
ਸਾਡਾ ਤੇ ਇਹ ਹੈ ਕਿ ਕਹਿਣੀ ਤੇ ਕਥਨੀ 'ਚ ਫਰਕ ਨਹੀਂ ਹੋਣਾ ਚਾਹੀਦਾ।
ਜੀ।
ਜੇ ਇੱਕ ਸਿੱਖ ਨਸ਼ਾ ਨਹੀਂ ਕਰਦਾ ਤਾਂ ਨਹੀਂ ਕਰਦਾ ਹੋਣਾ ਚਾਹੀਦਾ। ਇਹ ਨਹੀਂ ਕਿ ਤੁਸੀਂ ਸਟੇਜਾਂ ਤੇ ਕਹਿ ਦਿਓ ਕਿ ਨਸ਼ਾ ਨਹੀਂ ਕਰਨਾ ਹੈ ਤੇ ਆਪ ਲੁੱਕ ਕੇ ਕਮਰੇ 'ਚ ਤੁਸੀਂ ਉਹ ਕੰਮ ਕਰ ਲੈਂਦੇ ਹੋ।
ਹੂੰ
ਧਰਮ ਦਾ ਪ੍ਰਚਾਰ ਜੇ ਤੁਸੀਂ ਕਰਨਾ ਹੈ ਤੇ ਫਿਰ ਉਹਦੀ ਰੰਗਤ ਵੀ ਤੁਹਾਡੇ ਤੇ ਚੜ੍ਹਨੀ ਚਾਹੀਦੀ ਹੈ, ਤੁਹਾਡੇ ਪਰਿਵਾਰ ਤੇ ਚੜ੍ਹਨੀ ਚਾਹੀਦੀ ਹੈ। ਸਭ ਤੋਂ ਪਹਿਲੀ ਤੇ ਬੰਦੇ ਨੇ ਆਪਣੇ ਆਪ ਨੂੰ ਚੇਂਜ ਕਰਨਾ ਹੈ, ਫਿਰ ਉਹਦਾ ਪਰਿਵਾਰ ਚੇਂਜ ਹੋਏ, ਫਿਰ ਉਹਦੀ ਅੱਗੇ ਗੱਲ ਚੱਲੇ।
ਜੀ ਜੀ।
ਸੋ ਜਿਹੜਾ ਪਰਸਨਲ ਜੀਵਨ ਹੈ ਉਹ ਤਾਂ ਆਪ ਹੀ ਜਵਾਬਦੇਹ ਹੈਗਾ, ਜੋ ਵੀ ਉਹਨੇ ਕੀਤਾ ਨਹੀਂ ਕੀਤਾ ਉਹ ਉਹਦੀ ਲਾਇਬਿਲਿਟੀ ਹੈਗੀ ਹੈ।
ਸਰ, ਇੱਕ ਜੋ ਹੁਣ ਤਾਜ਼ੀ ਇੰਟਰਵਿਊ ਆਈ ਹੈ, ਉਸ ਦੇ ਵਿੱਚ ਇੱਕ ਗੱਲ ਆਖੀ ਗਈ, Amritpal ਦੇ ਮਾਤਾ ਬੋਲਦੇ ਨੇ ਕਿ ਪੰਜਾਬ ਦੇ ਵਿੱਚ ਤਾਂ ਕੋਈ ਕੁੱਤਾ ਵੀ ਮਰ ਜਾਂਦਾ, ਕੋਈ ਬਿੱਲਾ ਵੀ ਮਰ ਜਾਂਦਾ ਤਾਂ Amritpal ਦੇ ਨਾਮੇ ਲੱਗ ਜਾਂਦਾ, ਜਦ ਕਿ ਦੋ ਵੱਡੇ ਜਿਹੜੇ ਕਤਲਾਂ ਦੀ ਗੱਲ, ਗੁਰਪ੍ਰੀਤ Hari Nau ਦੇ ਕਤਲ ਦੀ ਗੱਲ ਹੁੰਦੀ ਹੈ, ਉਹ Amritpal ਨਾਲ ਜੁੜਦਾ। ਤਾਂ ਕਿਵੇਂ ਦੇਖਦੇ ਹੋ ਕਿ ਗੁਰਪ੍ਰੀਤ Hari Nau ਦੇ ਭਾਈ, ਉਹਨਾਂ ਦੇ ਪਰਿਵਾਰ ਵੱਲੋਂ ਇਸ ਗੱਲ ਦਾ ਵੀ ਰੋਸ ਜਤਾਇਆ ਗਿਆ ਕਿ ਹੁਣ ਸਾਡੇ ਪੁੱਤ ਨੂੰ ਇਹ ਕੁੱਤਾ ਬਿੱਲਾ ਦੱਸਦੇ ਨੇ ਆਪਣੇ ਸਾਥੀਆਂ ਨੂੰ?
ਦੇਖੋ, ਇਹ ਬੜੀ ਨੈਰੋ ਮਾਈਂਡਡ ਔਰਤ ਹੈ, ਇਹਨੂੰ ਸਮਝ ਨਹੀਂ ਹੈਗੀ।
ਜੀ।
ਭਾਈ ਅਵਤਾਰ ਸਿੰਘ ਖੰਡਾ ਸੀ ਜਿਨ੍ਹਾਂ ਨੇ ਇਹ ਮੁੰਡੇ ਨੂੰ, Amritpal ਨੂੰ ਇੱਥੋਂ ਤੱਕ ਪਹੁੰਚਾਇਆ ਹੈ।
ਜੀ।
ਉਹ ਕਿਸੇ ਇੰਟਰਵਿਊ 'ਚ ਉਹਨੂੰ ਦੁੱਕੀ ਤਿੱਕੀ ਵੀ ਕਹਿੰਦੀ ਸੀ ਹਾਂ, ਹੁਣ ਇਹ ਏਡੀ ਵਿਗੜੀ ਹੋਈ ਔਰਤ ਹੈ, ਹੁਣ ਇਹ ਇਸ਼ਾਰਿਆਂ ਦੇ ਵਿੱਚ ਗੁਰਪ੍ਰੀਤ Hari Nau ਨੂੰ ਕੁੱਤਾ ਬਿੱਲੀ ਕਰਦੀ ਹੈ।
ਖੰਡਾ ਨੂੰ।
ਇਹਨੂੰ ਪੁੱਛਣਾ ਚਾਹੁੰਦੇ ਆ, ਉਹ ਕੁੱਤਾ ਬਿੱਲੀ ਹੀ ਸੀ ਜਿਹਨੇ ਇਹਨੂੰ ਇਹਦੇ ਮੁੰਡੇ ਨੂੰ, Amritpal ਨੂੰ ਭਾਈ ਅਵਤਾਰ ਸਿੰਘ ਖੰਡੇ ਨਾਲ ਇੰਟਰੋਡਿਊਸ ਕੀਤਾ ਹੈ, ਜਿਹਨੇ ਬਾਈ ਦੀਪ ਸਿੱਧੂ ਨਾਲ ਇੰਟਰੋਡਿਊਸ ਕੀਤਾ।
ਜੀ।
ਉਹ ਤਾਂ ਦੋਨਾਂ ਨੂੰ ਸੀ ਜਾਣਦਾ ਹੈ। ਇਹ Hari Nau ਹੀ ਹੈ। ਤੁਸੀਂ ਸਟੇਜਾਂ ਤੇ ਦੇਖ ਲਓ, ਜਦੋਂ ਰੋਡੇ ਪਿੰਡ 'ਚ ਇਹਦੀ ਤਾਜਪੋਸ਼ੀ ਹੋਈ ਹੈ, ਮੋਰਲੀਆਂ 'ਚ ਇਹਦੀ ਤਾਜਪੋਸ਼ੀ ਕਰਾਉਣ ਵਾਲਾ ਸੀ। ਅੱਜ ਤੁਸੀਂ ਮਾਰ ਕੇ ਉਹਨੂੰ ਕੁੱਤਾ ਬਿੱਲੀ ਕਹਿੰਦੇ ਹੋ, ਬੜੀ ਸ਼ਰਮ ਵਾਲੀ ਗੱਲ ਹੈ ਇਹਦੇ ਲਈ।
ਜੀ। Hari Nau ਹੀ ਲਿਆਉਣ ਵਾਲਾ ਸੀ ਇਸ ਨੂੰ, ਮਤਲਬ ਇੰਟਰੋਡਿਊਸ ਕਰਵਾਉਣ ਵਾਲਾ ਬਹੁਤ ਸਾਰੇ ਲੋਕਾਂ ਨਾਲ।
ਇਹ ਤਾਂ ਸਾਰਿਆਂ ਨੂੰ ਪਤਾ ਹੈਗਾ ਜੀ, Hari Nau ਦਾ ਭਰਾ ਸੁਖਪ੍ਰੀਤ ਦਾ ਰੂਮਮੇਟ ਸੀ।
ਜੀ।
ਗੁਰਪ੍ਰੀਤ Hari Nau ਬਾਈ ਅਵਤਾਰ ਖੰਡੇ ਨੇ ਇਹਨੂੰ ਵਾਕਫਕਾਰ ਬਣਾਉਂਦਾ, ਫਿਰ ਉਹ ਦੀਪ ਸਿੱਧੂ ਨਾਲ ਇੰਟਰੋਡਿਊਸ ਕਰਦਾ।
ਹੂੰ
ਇੱਥੋਂ ਤੱਕ ਪਹੁੰਚਾਉਣ ਵਾਲਾ ਤੇ Hari Nau ਹੈ ਨਾ।
ਹੂੰ
Hari Nau ਨੇ ਜਦੋਂ ਸਵਾਲ ਕਰਨੇ ਸ਼ੁਰੂ ਕਰਤੇ ਕਿ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਔਰਤ ਦੇ ਝਗੜੇ ਵਿੱਚ ਢਾਲ ਬਣਾ ਕੇ ਉੱਥੇ ਕਿਉਂ ਲੈ ਕੇ ਗਿਆ, ਫਿਰ ਉਹਨੇ ਕਿਹਾ 19 ਮਾਰਚ ਨੂੰ ਕਿ ਲੋਕਾਂ ਦੀ ਤੂੰ ਢੂਈ ਕਟਾ ਕੇ ਆਪ ਭੱਜ ਗਿਆ ਹੈ, ਮਰਦਾਂ ਵਾਲਾ ਕੰਮ ਕਰਦਾ ਉੱਥੇ ਰਸ ਜਾਂਦਾ।
ਜੀ। ਹੂੰ ਜੀ।
ਉਸ ਤੋਂ ਬਾਅਦ ਉਹਦਾ ਵਿਰੋਧੀ ਬਣ ਗਿਆ, ਜਿਵੇਂ ਹੁਣ ਸਾਡੇ ਵਿਰੋਧੀ ਬਣ ਗਏ।
ਜੀ।
ਸੋ ਇਹ ਜਿਹੜੀ ਹੈ ਮਤਲਬ ਇਸ ਕਿਸਮ ਦੇ ਸ਼ਬਦ ਵਰਤਣੇ ਬਲਵਿੰਦਰ ਕੌਰ ਲਈ ਬੜੀ ਮਾੜੀ ਗੱਲ ਹੈ।
ਜੀ। ਸਰ, ਜਦੋਂ ਇੱਕ ਸਵਾਲ ਹੋਰ, ਆਖਰੀ ਸਵਾਲ ਹੈ ਮੇਰਾ, ਉਹ ਲਿਸਟ ਦੇ ਵਿੱਚ ਤੁਹਾਡਾ ਨਾਮ ਵੀ ਹੈ, ਜਿਹੜੀ ਉਹ ਲਿਸਟ ਹੈ ਜਿਹਨੂੰ ਇਹ ਕਹਿ ਰਹੇ ਕਿ ਏਜੰਸੀਆਂ ਨੇ ਜਾਰੀ ਕਰਵਾਈ ਹੈ, ਤੁਸੀਂ ਉਸ ਲਿਸਟ ਦੇ ਯਾਨੀ ਕਹਿ ਰਹੇ ਕਿ ਤੁਸੀਂ ਦੂਜੇ ਐਂਡ ਤੇ ਹੋ, ਉਸ ਲਿਸਟ ਦੇ ਵਿੱਚ ਤੁਹਾਡਾ ਨਾਮ ਆ, ਤਾਂ ਤੁਸੀਂ ਕੀ ਸੋਚਦੇ ਹੋ, ਏਜੰਸੀਆਂ ਨੇ ਜਾਰੀ ਕੀਤੀ ਹੈ ਜਾਂ Amritpal ਧੜੇ ਦੀ ਲਿਸਟ ਹੈ?
ਜੀ, ਜੀ। ਦੇਖੋ, ਜਿਵੇਂ ਵੀ ਹੈ ਉਹ ਇਹਨਾਂ ਨੇ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਗੁਰਪ੍ਰੀਤ Hari Nau ਠੋਕ ਦਿੱਤਾ ਹੈ ਤੇ ਅਸੀਂ ਤੁਹਾਨੂੰ ਵੀ ਠੋਕ ਦੇਣਾ ਹੈ, ਤੁਸੀਂ ਸਾਡੇ ਖਿਲਾਫ ਬੋਲੋ ਨਾ, ਤੁਹਾਡੀ ਵੌਇਸ ਨੂੰ ਮਜ਼ਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਤੇ ਇਹਨਾਂ ਤੋਂ ਨਹੀਂ ਡਰਦਾ ਹੈਗਾ ਜੀ।
ਤੇ ਡਰ ਦੀ ਰਾਜਨੀਤੀ ਕਰ ਰਹੇ ਹੈ ਕਿ ਚੁੱਪ ਕਰ ਜਾਣ, ਡਰ ਕੇ ਚੁੱਪ ਕਰ ਜਾਏ?
ਇਹ ਗੈਂਗਸਟਰਾਂ ਵਾਲੀ ਰਾਜਨੀਤੀ ਹੈ ਕਿ ਤੈਨੂੰ ਠੋਕ ਦਿਆਂਗਾ, ਤੈਨੂੰ ਮਾਰ ਦਿਆਂਗਾ, ਪਰ ਆਪਾਂ ਨੂੰ ਇਹਦਾ ਡਰ ਨਹੀਂ ਹੈਗਾ।
ਹੂੰ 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 ਗੈਂਗਸਟਰ ਰਾਜਨੀਤੀ ਹੈ ਇਹ।
ਹਾਂ।
ਤਾਂ ਇਹ ਸੀ ਐਡਵੋਕੇਟ ਸਿਮਰਨਜੀਤ ਸਿੰਘ ਜੀ, ਜਿਨ੍ਹਾਂ ਦੇ ਵਿਚਾਰ ਅਸੀਂ ਸੁਣੇ ਨੇ। ਬਹੁਤ ਸਾਰੇ ਵਿਵਾਦ ਜਿਹੜੇ ਨੇ Amritpal ਨਾਲ ਪਹਿਲਾਂ ਤੋਂ ਜੁੜਦੇ ਆਏ ਨੇ, ਜਦੋਂ ਤੋਂ ਹੀ ਐਕਟਿਵ ਹੁੰਦਾ ਦੁਬਈ ਤੋਂ ਆਉਣ ਤੋਂ ਬਾਅਦ, ਤੇ ਹੁਣ ਜਿਹੜੇ ਨੇ ਸਵਾਲ ਦਿਨ ਬਰ ਦਿਨ ਵੱਡੇ ਹੁੰਦੇ ਜਾ ਰਹੇ ਨੇ। ਜਵਾਬ ਦੀ ਭਾਲ Amritpal ਦੇ ਵਿਰੋਧੀ, ਇੱਥੋਂ ਤੱਕ ਕਿ ਹੁਣ ਤੋਂ ਉਹਨਾਂ ਦੇ ਕਈ ਸਾਥੀ ਵੀ ਇਹਨਾਂ ਸਵਾਲਾਂ ਦੇ ਜਵਾਬ ਲੱਭ ਰਹੇ ਨੇ। ਕਮੈਂਟ ਸੈਕਸ਼ਨ ਦੇ ਵਿੱਚ ਇਸ ਵਿਚਾਰ ਚਰਚਾ ਬਾਬਤ ਤੁਸੀਂ ਵੀ ਕਮੈਂਟ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut TV ਦੇਖਦੇ ਰਹੋ। ਧੰਨਵਾਦ। ਧੰਨਵਾਦ ਸਰ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
Thank you.
Thank.